ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਬਜਹੇੜੀ ਪਿੰਡ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਧਾਰਮਿਕ ਸਮਾਗਮ ਹੋ ਰਿਹਾ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ, mp ਭਾਈ ਸਰਬਜੀਤ ਸਿੰਘ ਖਾਲਸਾ, ਭਾਨਾ ਸਿੱਧੂ, ਵੀਰ ਨਵਦੀਪ ਸਿੰਘ ਜਲਵੇੜਾ ਤੇ ਹੋਰ ਉੱਘੀਆਂ ਸ਼ਖਸੀਅਤਾਂ ਜੋ ਕਿ ਝੋਟਾ ਵੀਰ ਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਤੇ ਇਸ ਮੌਕੇ ਸਾਡੇ ਨਾਲ ਨਵਦੀਪ ਸਿੰਘ ਜਲਵੇੜਾ ਜੀ ਨੇ ਜੋ ਕਿ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਬਾਬਾ ਜੀ
ਕੀ ਕਹਿਣਾ ਚਾਹੋਗੇ ਅੱਜ ਇੱਥੇ ਪਹੁੰਚੇ ਹੋ ਬਜਹੇੜੀ ਵਿਖੇ?
ਬਾਬਾ ਜੀ ਦੇਖੋ, ਪੰਥਕ ਇਕੱਠ ਹੋਣੇ ਚਾਹੀਦੇ ਨੇ। ਜਦੋਂ ਅਸੀਂ ਪੰਥਕ ਇਕੱਠ ਕਰਦੇ ਆ ਨਾ, ਸਾਰੇ ਮੁੰਡੇ ਜੁੜਦੇ ਨੇ, ਨੌਜਵਾਨ ਜੁੜਦੇ ਆ, ਸੰਗਤ ਜੁੜਦੀ ਆ। ਤੇ ਸਤਸੰਗ ਦਾ ਗੁਰੂ ਨੇ ਦੱਸਿਆ ਹੀ ਹੋਇਆ ਵੀ ਸਤਸੰਗ 'ਚ ਬੈਠੋ, ਤੁਹਾਡੇ ਪਾਪ ਵੀ ਉੱਥੇ ਹੀ ਕੱਟੇ ਜਾਣਗੇ, ਹਨਾ। ਤੇ ਜਦੋਂ ਅਸੀਂ ਜੁੜਦੇ ਆ, ਫਿਰ ਇਤਿਹਾਸ ਦੀਆਂ ਗੱਲਾਂ ਹੁੰਦੀਆਂ ਨੇ, ਗੁਰੂ ਦੀਆਂ ਗੱਲਾਂ ਹੁੰਦੀਆਂ ਨੇ, ਹਨਾ, ਪੰਥ ਦੀਆਂ ਗੱਲਾਂ ਹੁੰਦੀਆਂ ਨੇ, ਗ੍ਰੰਥ ਦੀਆਂ ਗੱਲਾਂ ਹੁੰਦੀਆਂ ਨੇ, ਹਨਾ। ਫਿਰ ਉੱਥੋਂ ਸਾਨੂੰ ਜਜ਼ਬੇ ਮਿਲਦੇ ਨੇ, ਹਨਾ, ਸੰਘਰਸ਼ ਕਰਨ ਦੇ ਜਜ਼ਬੇ ਮਿਲਦੇ ਨੇ, ਪ੍ਰਚਾਰ ਕਿਵੇਂ ਕਰਨਾ ਕੌਮ ਦਾ। ਤੇ ਇਹ ਜ਼ਰੂਰੀ ਨੇ ਬਾਬਾ ਜੀ। ਸਾਨੂੰ ਅੱਜ ਪਿੰਡ ਨੇ ਇੱਥੇ ਬੁਲਾਇਆ ਸੀ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਾਂਗੇ ਇੱਥੇ ਆਏ।
ਜੋ ਪੰਜਾਬ 'ਚ ਇਸ ਸਮੇਂ ਰਾਜਨੀਤਿਕ ਘਟਨਾਕ੍ਰਮ ਚੱਲ ਰਿਹਾ ਹੈ, ਪੰਜਾਬ ਦੇ ਮੁੱਖ ਮੰਤਰੀ ਹਸਪੀਟਲ ਪਏ ਨੇ, ਇਹ ਵੀ ਗੱਲਾਂ ਅਫਵਾਹਾਂ ਸਾਹਮਣੇ ਆ ਰਹੀਆਂ ਨੇ ਕਿ ਸ਼ਾਇਦ ਨਵਾਂ ਮੁੱਖ ਮੰਤਰੀ ਬਣੂਗਾ, ਉਹਨੂੰ ਕਿਵੇਂ ਦੇਖਦੇ ਹੋ, ਕਿਸ ਸੰਦਰਭ 'ਚ ਦੇਖਦੇ ਹੋ?
ਦੇਖੋ ਬਾਬਾ ਜੀ, ਅਸੀਂ ਹਾਂ ਸਰਬੱਤ ਦੇ ਭਲੇ ਵਾਲੇ ਲੋਕ ਹੈ ਨਾ, ਅਸੀਂ ਕਿਸੇ ਤੋਂ ਮਾੜਾ ਮੰਦਾ ਬੋਲ ਬੋਲਣਾ ਵੀ ਨਹੀਂ ਚਾਹੀਦਾ ਹੈ ਨਾ। ਤੇ ਵਾਹਿਗੁਰੂ ਮਿਹਰ ਕਰੇ ਠੀਕ ਵੀ ਹੋਣਾ ਹੈ ਨਾ, ਸਾਰਿਆਂ ਦੇ ਘਰੇ ਸੁਖੀ ਸੁਖੀ ਬਸਣ ਸਾਰੇ ਹੈ ਨਾ। ਪਰ ਬਾਬਾ ਜੀ, ਰਾਜਨੀਤਿਕ ਪਾਰਟੀਆਂ ਨੇ ਸਾਡਾ ਕਿਹੜਾ ਭਲਾ ਕਰਨਾ ਹੈ ਨਾ। ਪਹਿਲਾਂ ਪਹਿਲਾਂ ਵਾਲੀ ਰਾਜਨੀਤਿਕ ਪਾਰਟੀਆਂ ਨੇ ਕਿਹੜਾ ਕਰ ਲਿਆ ਸੀ ਯਾਰ। ਇਹਦੇ ਵੀ ਹਾਲਾਤ ਅਸੀਂ 2 ਸਾਲਾਂ ਤੋਂ ਦੇਖ ਹੀ ਰਹੇ ਹਾਂ ਨਾ, ਵੀ ਜਿਹੜਾ ਗੰਦ ਇਹਨਾਂ ਨੇ ਪਾਇਆ ਹੋਇਆ, ਆਮ ਆਦਮੀ ਪਾਰਟੀ ਵਾਲਿਆਂ ਨੇ ਪਾਇਆ ਹੋਇਆ ਨਾ, ਕਿੰਨਾ ਨਸ਼ਾ ਹੋ ਗਿਆ ਹੈ ਨਾ ਆਪਣਾ ਪੰਜਾਬ ਦੇ ਅੰਦਰ ਹੈ ਨਾ, ਕਿੰਨੀ ਬੇਰੋਜ਼ਗਾਰੀ ਹੈ ਇੱਥੇ ਹੈ ਨਾ, ਕਿਸਾਨਾਂ ਨੂੰ ਸੜਕਾਂ ਤੇ ਰੁਲਣਾ ਪੈ ਰਿਹਾ, ਫਸਲਾਂ ਮੰਡੀਆਂ 'ਚ ਰੁਲ ਰਹੀਆਂ ਨੇ। ਬਾਸਮਤੀ ਦਾ ਹੁਣ ਦੀ ਫਸਲ ਆ ਬਾਸਮਤੀ ਵਾਲੀ ਦਾ, ਉਹਦਾ ਰੇਟ ਦੇਖ ਲਿਓ ਕੀ ਆ, 1509 ਦਾ ਰੇਟ ਦੇਖ ਲਿਓ ਕੀ ਆ। ਇੰਨੀ ਮਿਹਨਤ ਅਸੀਂ ਕਰਦੇ ਆ ਹੈ ਨਾ। ਤੇ ਬਾਬਾ ਜੀ, ਸਰਕਾਰਾਂ ਨੇ ਕਦੇ ਵੀ ਕਦੇ ਵੀ ਸਾਡਾ ਭਲਾ ਨਹੀਂ ਕਰਨਾ। ਭਲਾ ਕਰਨਾ ਹੈ ਜਦੋਂ ਸਾਡੇ ਸਿਰ ਇਕੱਠੇ ਹੋਣਗੇ ਨਾ, ਅਸੀਂ ਜਥੇਬੰਦਕ ਹੋਵਾਂਗੇ, ਫਿਰ ਸਾਡਾ ਭਲਾ ਹੋਊਗਾ। ਤੇ ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਬਾਬਾ ਜੀ, ਸਿਰ ਜੋੜੋ ਜਿੰਨਾ ਜ਼ਿਆਦਾ ਜੋੜ ਸਕਦੇ ਹੋ, ਜਿੰਨਾ ਜ਼ਿਆਦਾ ਪ੍ਰਚਾਰ ਕਰ ਸਕਦੇ ਹੋ, ਪਿੰਡਾਂ ਪੱਧਰ ਤੇ, ਸ਼ਹਿਰ ਪੱਧਰ ਤੇ ਇਕੱਠੇ ਹੋ ਹੈ ਨਾ। ਸਿਰ ਇਕੱਠੇ ਕਰਕੇ ਡੰਡੇ ਤੇ ਝੰਡੇ ਦੇ ਜ਼ੋਰ ਨਾਲ ਹੀ ਅਸੀਂ ਆਪਣੇ ਮਸਲੇ ਹੱਲ ਕਰਾ ਸਕਦੇ ਹਾਂ।
ਤੁਸੀਂ ਇਕੱਠੇ ਹੋਣ ਦੀ ਗੱਲ ਕੀਤੀ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਨੌਜਵਾਨ ਹੁਣ ਜਾਗਰੂਕ ਹੋ ਰਹੇ ਨੇ? ਕਿਉਂਕਿ ਪਹਿਲਾਂ ਜੋ ਰਾਜਨੀਤਿਕ ਪਾਰਟੀਆਂ ਜਾਂ ਧਾਰਮਿਕ ਇਕੱਠ ਹੁੰਦੇ ਸੀ ਉਹ ਕਰਨੇ ਪੈਂਦੇ ਸੀ, ਅੱਜ ਕੱਲ੍ਹ ਨੌਜਵਾਨ ਆਪ ਮੁਹਾਰੇ ਇਕੱਠ ਕਰ ਰਹੇ ਨੇ।
ਬਿਲਕੁਲ ਬਾਬਾ ਜੀ, ਇਹ ਦੇਖੋ ਜਾਗਰੂਕਤਾ ਹੈਗੀ ਆ ਹੈ ਨਾ, ਤੇ ਵਾਹਿਗੁਰੂ ਦੀ ਕਿਰਪਾ ਵੀ ਹੋਣੀ ਹੈ ਨਾ। ਇਹ ਤਾਂ ਬਾਬਾ ਜੀ ਲਹਿਰ ਹੀ ਐਵੇਂ ਦੀ ਪੈਦਾ ਹੋ ਜਾਣੀ ਹੈ ਨਾ, ਵੀ ਸਾਰੇ ਪਾਸੇ ਫਿਰ ਖਾਲਸਾ ਹੀ ਹੋਣਾ ਹੈ ਨਾ। ਤੇ ਕਿਰਪਾ ਹੋ ਰਹੀ ਹੈ, ਇਹ ਦੇਖ ਸਾਰੇ ਜੁੜ ਰਹੇ ਨੇ, ਸਿਰ ਜੁੜ ਰਹੇ ਨੇ, ਤੇ ਜੁੜਨੇ ਵੀ ਚਾਹੀਦੇ, ਭਲਾ ਵੀ ਸਾਡਾ ਇਹਦੇ ਅੰਦਰ ਹੀ ਹੈ।
ਜਾਂਦੇ ਜਾਂਦੇ ਆਖਰੀ ਸਵਾਲ ਹੈ ਜੀ, ਤੇ ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਇੱਕ ਪ੍ਰੈਸ ਨੋਟ ਦਿੱਤਾ ਗਿਆ ਹੈ ਵੀ ਨਵੀਂ ਰਾਜਨੀਤਿਕ ਖੇਤਰੀ ਪਾਰਟੀ ਬਣਾਉਣ ਦੇ ਲਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਕੀ ਉਹਦੇ ਵਿੱਚ ਤੁਹਾਡਾ ਕੋਈ ਯੋਗਦਾਨ ਪਾਵੋਗੇ ਤੁਸੀਂ?
ਦੇਖੋ ਬਾਬਾ ਜੀ, ਅਸੀਂ ਤਾਂ ਪਹਿਲਾਂ ਵੀ ਸੇਵਾ 'ਚ ਲੱਗੇ ਹੋਏ ਸੀ, ਅੱਗੇ ਵੀ ਕੋਈ ਸੇਵਾ ਸਾਡੇ ਹਿੱਸੇ ਪਊਗੀ ਵਾਹਿਗੁਰੂ ਦੇ ਨਾ, ਅਸੀਂ ਉਹ ਵੀ ਕਰਾਂਗੇ। ਠੀਕ ਹੈ, ਅਸੀਂ ਸਾਰੀ ਪਾਰਟੀਆਂ ਦੇਖ ਲਈਆਂ ਹੈ ਨਾ, ਤੇ ਅਸੀਂ ਰਾਜ ਕਿਵੇਂ ਦਾ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜਿਵੇਂ ਦਾ ਰਾਜ ਸੀ ਹੈ ਨਾ, ਉਵੇਂ ਦਾ ਰਾਜ ਆਵੇ, ਘਰ ਘਰ ਸੁੱਖ ਹੋਵੇ ਹੈ ਨਾ, ਕਿਸੇ ਧੀ ਭੈਣ ਦੇ ਨਾਲ ਬੇਬਤੀ ਨਾ ਹੋਵੇ ਹੈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸੀਂ ਸੁਣੇ ਲੈਂਦੇ ਨੇ ਬੇਅਦਬੀਆਂ ਕਿਵੇਂ ਹੋ ਰਹੀਆਂ ਨੇ ਨਾ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਤੇ ਜਦੋਂ ਸਿੰਘਾਂ ਦੀ ਸਰਕਾਰ ਹੋਊਗੀ ਹੈ ਨਾ, ਦਾੜਿਆਂ ਦੀ ਸਰਕਾਰ ਹੋਊਗੀ, ਗਾਤਰਿਆਂ ਦੀ ਸਰਕਾਰ ਹੋਊਗੀ, ਤੇ ਬਹੁਤ ਕੁਝ ਠੀਕ ਹੋਊਗਾ ਹੈ ਨਾ ਪ੍ਰਦੇਸ਼ ਦੇ ਅੰਦਰ ਹੈ ਨਾ। ਉਹੋ ਜਿਹਾ ਰਾਜ ਹੋਵੇ ਹੈ ਨਾ, ਤੇ ਇਹੋ ਜਿਹਾ ਰਾਜ ਕਰਕੇ ਦਿਖਾਓ ਜਾਏ ਕਰਨਾ ਵੀ ਸਾਰਾ ਦੇਸ਼ ਕਵੇ ਵੀ ਹਾਂ ਵੀ ਸਾਰੇ ਦੇ ਅੰਦਰ ਸਿੰਘਾਂ ਦਾ ਰਾਜ ਹੋਣਾ ਚਾਹੀਦਾ ਨਾ। ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਕੀ ਕਹਿਣਾ ਚਾਹੋਗੇ, ਅੱਜ ਬਜੇੜੀ ਵਿਖੇ ਪਹੁੰਚੇ ਹੋ ਜੀ?
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਸਮੂਹ ਸੰਗਤਾਂ ਨੂੰ ਅਸੀਂ ਪਹਿਲਾਂ ਤਾਂ ਮੁਬਾਰਕ ਦਿੰਦੇ ਹਾਂ ਕਿ ਇਹਨਾਂ ਨੇ ਬੜਾ ਮੁਸ਼ਕਲ ਨਾਲ ਪਰਮਿਸ਼ਨ ਲੈ ਕੇ ਸਮਾਗਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਦੂਸਰਾ ਇਹ ਕਿ ਇੱਕ ਬਰਸਾਤ ਦਾ ਮੌਸਮ ਸੀ, ਇਹਨਾਂ ਨੂੰ ਦੂਸਰੀ ਜਗ੍ਹਾ ਸ਼ਿਫਟ ਕਰਨਾ ਪਿਆ ਕਿ ਇਹਨਾਂ ਨੂੰ ਬਹੁਤ ਦੁਬਾਰਾ ਖੇਚਲ ਬਹੁਤ ਪਈ, ਤੇ ਇਸ ਕਰਕੇ ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਹਿੰਮਤ ਨਹੀਂ ਹਾਰੀ, ਇਹ ਪ੍ਰੋਗਰਾਮ ਕਰਵਾ ਰਹੇ ਜੀ।
ਇਹ ਵੀ ਸਾਡਾ ਇੱਕ ਸਵਾਲ ਸੀਗਾ, ਇਹ ਵੀ ਪਤਾ ਲੱਗਿਆ ਕਿ ਜਿੱਥੇ ਪ੍ਰੋਗਰਾਮ ਹੁੰਦੇ ਨੇ, ਹਾਲਾਂਕਿ ਨੌਜਵਾਨ ਤੇ ਸੰਗਤਾਂ ਆਪ ਮੁਹਾਰੇ ਇਕੱਠ ਕਰ ਰਹੀਆਂ ਨੇ, ਪਰ ਉਹਨਾਂ ਨੂੰ ਪਰੇਸ਼ਾਨੀਆਂ ਵੀ ਕ੍ਰੀਏਟ ਕੀਤੀਆਂ ਜਾਂਦੀਆਂ ਨੇ ਪ੍ਰਸ਼ਾਸਨ ਵੱਲੋਂ, ਕਿ ਇਸ ਤਰ੍ਹਾਂ ਦੀਆਂ ਰਿਪੋਰਟਾਂ ਤੁਹਾਡੇ ਕੋਲ ਵੀ ਆਉਂਦੀਆਂ ਨੇ?
ਹਾਂਜੀ ਹਾਂਜੀ, ਬਹੁਤ ਆਉਂਦੀਆਂ ਜੀ। ਇਹ ਚੀਜ਼ ਹੈ ਕਿ ਅਮ੍ਰਿਤਪਾਲ ਦਾ ਨਾਂ ਸੁਣਦੇ ਆ ਜਾਂ ਕੋਈ ਹੋਰ ਨੌਜਵਾਨਾਂ ਨੂੰ ਜੋ ਇਹ ਸਰਕਾਰਾਂ ਨੂੰ ਲੱਗਦਾ ਕਿ ਸ਼ਾਇਦ ਇਹ ਵੀ ਇਹਨਾਂ 'ਤੇ ਕੁਛ ਕੀਤਾ ਨਹੀਂ ਹੁੰਦਾ, ਨੌਜਵਾਨ ਨਸ਼ਿਆਂ ਦੇ ਜਾਂ ਕੋਈ ਗੱਲ ਹੁੰਦੀ ਆ ਤੇ ਇਹਨਾਂ ਨੂੰ ਕੋਈ ਪਤਾ ਨਹੀਂ ਸ਼ਰਮ ਮਹਿਸੂਸ ਕਰਦੇ ਕਰਕੇ ਇਹੋ ਜਿਹਾ ਪ੍ਰੋਗਰਾਮ ਨਹੀਂ ਹੋਣ ਦੇਣਾ ਚਾਹੁੰਦੇ ਜੀ।
ਪੰਜਾਬ ਦੇ ਮੌਜੂਦਾ ਰਾਜਨੀਤਿਕ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਜਿਵੇਂ ਪੰਜਾਬ ਦੇ ਮੁੱਖ ਮੰਤਰੀ ਇਸ ਸਮੇਂ ਜੋ ਪ੍ਰਸ਼ਾਸਨਿਕ ਕਾਰਵਾਈਆਂ ਨੇ ਉਹਨਾਂ ਦੇ ਕੰਮ ਹੁੰਦੇ ਨੇ ਉਹ ਤੋਂ ਪਰੇ ਪਏ ਨੇ, ਤੇ ਇਹ ਵੀ ਗੱਲਾਂ ਉੱਠ ਰਹੀਆਂ ਨੇ ਕਿ ਸ਼ਾਇਦ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਬਣ ਜਾਵੇ। ਹਾਲਾਂਕਿ ਇਹ ਅਫਵਾਹ ਨੇ ਜਾਂ ਸੱਚ ਆ, ਥੋੜ੍ਹੇ ਦਿਨਾਂ ਦੇ ਵਿੱਚ ਇਹ ਵੀ ਕਲੀਅਰ ਹੋ ਜੂ, ਪਰ ਜੋ ਮੌਜੂਦਾ ਹਾਲਾਤ ਨੇ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਮਾੜੇ ਹਾਲਾਤ ਆ ਜੀ ਪੰਜਾਬ ਦੇ। ਪੰਜਾਬ ਦੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਲੱਗਦੀ ਪਹਿਲਾਂ ਵੀ, ਤੇ ਪਰ ਮੈਨੂੰ ਲੱਗਦਾ ਕਿ ਉਹਨਾਂ ਨੇ, bhagwant Mann ਨੇ ਦਿੱਲੀ ਦਾ ਬਥੇਰਾ ਆਪਣਾ ਆਪ ਵਫਾਦਾਰ ਬਣਨ ਦੀ ਕੋਸ਼ਿਸ਼ ਕੀਤੀ, ਆਪਣੇ ਲੋਕਾਂ ਨਾਲ ਵੀ ਉਹਨਾਂ ਨੇ ਜ਼ਿਆਦਤੀਆਂ ਕੀਤੀਆਂ, ਪਰ ਮੈਨੂੰ ਲੱਗਦਾ ਕਿ ਹੁਣ ਦਿੱਲੀ ਵਾਲੇ ਕੋਈ ਹੋਰ ਨਵਾਂ ਬਦਲ ਲੱਭ ਰਹੇ ਉਹਦਾ, ਤੇ ਉਹਨੂੰ ਬਿਮਾਰ ਕਰਨ ਦਾ ਬਹਾਨਾ ਲਾ ਕੇ ਜਾਂ ਉਹਨੂੰ ਸਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਬਾਪੂ ਜੀ, ਇੱਕ ਸਵਾਲ ਹੋਰ ਹੈ। ਅੱਜ ਇੱਕ ਭਾਈ ਅਮ੍ਰਿਤਪਾਲ ਸਿੰਘ ਟੀਮ ਵੱਲੋਂ ਪ੍ਰੈਸ ਨੋਟ ਦਿੱਤਾ ਗਿਆ ਹੈ ਨਵੀਂ ਪਾਰਟੀ ਦੇ ਲਈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਦੇ ਲਈ, ਉਹਦੇ ਬਾਰੇ ਕੁਝ ਸੰਗਤ ਨੂੰ ਦੱਸਣਾ ਚਾਹੋਗੇ ਜੀ?
ਨਹੀਂ, ਉਹਦੇ ਬਾਰੇ ਇਹੋ ਹੀ ਹੈ ਕਿ ਪੰਜਾਬ ਦੇ ਜਦੋਂ ਦੇ ਹਾਲਾਤ ਬਣੇ ਪਏ ਆ, ਇਹ ਸਾਰੀਆਂ ਪਾਰਟੀਆਂ ਜਿਹੜੀ ਹੁਣ ਰਾਜ ਕਰ ਰਹੀ, ਧਿਰ ਵੀ ਦਿੱਲੀ ਤੋਂ ਚੱਲ ਰਹੀ ਆ, ਕਾਂਗਰਸ ਵੀ ਦਿੱਲੀ ਤੋਂ ਚੱਲਦੀ ਆ, ਭਾਰਤੀ ਜਨਤਾ ਪਾਰਟੀ ਵੀ ਦਿੱਲੀ ਤੋਂ ਚੱਲ ਰਹੀ ਆ, ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਖਤਮ ਹੋ ਚੁੱਕੀ ਆ। ਇਸ ਕਰਕੇ ਅਸੀਂ ਜਾਂ ਆਮ ਸੰਗਤਾਂ ਦੀ ਰਾਏ ਸੀ ਕਿ ਆਪਣੇ ਪੰਜਾਬ ਦੀ ਇੱਕ ਖੇਤਰੀ ਪਾਰਟੀ, ਮਜ਼ਬੂਤ ਪਾਰਟੀ ਚਾਹੀਦੀ ਆ। ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਤੇ ਉਹ ਸਮਰੱਥਾ ਦੇਣਗੇ। ਸਾਰੇ ਜਣੇ ਰਲ ਮਿਲ ਕੇ ਆਪਾਂ ਇੱਕ ਪੰਜਾਬ ਦੀ ਵਧੀਆ ਜਿਹੜੀ ਪੰਜਾਬ ਦੇ ਹੱਕਾਂ ਹਕੂਕਾਂ ਦੀ ਰਾਖੀ ਕਰ ਸਕਦੀ ਹੋਵੇ ਪਾਰਟੀ, ਉਹ ਪਾਰਟੀ ਸਥਾਪਿਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਵੇਂ ਉਹ 'ਚ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਿਸ਼ਾਨਾ ਤੇ ਨਿਸ਼ਾਨ ਦੱਸੇ ਜਾਣਗੇ, ਕਿ ਉਹਦੇ ਲਈ ਕੋਈ ਸਮਾਂ ਮਿੱਥ ਲਿਆ ਗਿਆ ਜੀ ਕਿ ਹਜੇ ਕਾਰਵਾਈ ਜਾਰੀ ਹੈ?
ਨਹੀਂ, ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਉਸ ਤੋਂ ਬਾਅਦ 'ਚ ਹੁਣ ਸਾਰੀਆਂ ਕਾਰਵਾਈਆਂ ਗੁਰੂ ਸਾਹਿਬ ਦੀ ਅਰਦਾਸ ਤੋਂ ਬਾਅਦ 'ਚ ਹੀ ਸ਼ੁਰੂ ਕਰ ਰਹੇ ਹਾਂ। ਉਹਦਾ ਨਾਂ ਕੀ ਹੋਊਗਾ, ਉਹਦਾ ਸੰਵਿਧਾਨ ਕਿੱਦਾਂ ਦਾ ਹੋਊਗਾ, ਜਾਂ ਇਹਦਾ ਇਹ ਨਾ ਵੀ ਸਰਬੱਤ ਦੇ ਭਲੇ ਦਾ ਗੁਰੂ ਗ੍ਰੰਥ ਸਾਹਿਬ ਦੀ ਸੋਚ ਅਨੁਸਾਰ ਇਹ ਉਹਦਾ ਸੰਵਿਧਾਨ ਵੀ ਹੋਊਗਾ ਤੇ ਭਾਈਚਾਰਕ ਸਾਂਝ ਆ ਜਾਂ ਜੋ ਵੀ ਸਾਡਾ ਸਰੇ ਜੋ ਜਿੱਦਾਂ ਗੁਰੂ ਸਾਹਿਬ ਦੀ ਸੋਚ ਉਹਦੇ ਅਨੁਸਾਰ ਹੀ ਹੋਊਗਾ।
ਬਾਪੂ ਜੀ, ਜਾਂਦੇ ਜਾਂਦੇ ਇੱਕ ਆਖਰੀ ਸਵਾਲ ਹੈ ਕਿ ਇਸ ਸਮੇਂ ਸੰਗਤ ਵੀ ਇਹ ਜਾਣਨਾ ਚਾਹੁੰਦੀ ਹੈ, ਜਿਵੇਂ ਕਿ 18 ਤਰੀਕ ਸੀਗੀ, ਹੁਣ ਭਾਈ ਅਮ੍ਰਿਤਪਾਲ ਸਿੰਘ ਨੇ ਜੋ NS ਨੂੰ ਚੁਣੌਤੀ ਦਿੱਤੀ ਆ, ਉਹਦੇ ਬਾਰੇ ਉਹਦੇ ਵਿੱਚ ਕੀ ਹੋਇਆ ਤੇ ਜੋ 3 ਤਰੀਕ ਪਾਈ ਜਾ ਰਹੀ ਆ, ਪਾਈ ਗਈ ਆ, ਉਹਦੇ ਤੇ ਕੀ ਹੋਵੇਗਾ, ਕਿ ਉਹਦੇ ਬਾਰੇ ਕੋਈ ਜਾਣਕਾਰੀ ਜ਼ਰੂਰ ਸੰਗਤ ਚਾਹੁੰਦੀ ਹੈ ਜੀ।
ਇਹ ਸਰਕਾਰ ਜੀ ਤਰੀਕਾਂ ਪਾ ਪਾ ਕੇ ਟਾਲ ਮਟੋਲ ਕਰਕੇ ਸਮਾਂ ਟਪਾ ਰਹੀ ਹੈ ਜੀ। ਕੋਈ ਉੱਤੇ ਸੁਣਵਾਈ ਕਰ ਨਹੀਂ ਰਹੇ, ਕੋਈ ਫਿਰ ਅੱਗੇ ਤਰੀਕ ਦੇ ਦਿੱਤੀ ਜਾਂਦੀ।
ਤੇ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਕੋਈ ਸੁਨੇਹਾ ਸੰਗਤ ਨੂੰ ਕਿਸ ਤਰ੍ਹਾਂ, ਕਿਉਂਕਿ ਉਹ ਵੀ ਜਾਣਨਾ ਚਾਹੁੰਦੀ ਹੈ ਸੰਗਤ ਵੀ ਕਿਸ ਤਰ੍ਹਾਂ ਨੇ ਹੁਣ ਚੜ੍ਹਦੀ ਕਲਾ 'ਚ ਨੇ ਭਾਈ ਸਾਹਿਬ?
ਭਾਈ ਸਾਹਿਬ ਇੱਕਦਮ ਚੜ੍ਹਦੀ ਕਲਾ 'ਚ ਆ। ਉਹਨਾਂ ਦੇ ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਨਸ਼ਿਆਂ ਤੋਂ ਬਚੋ, ਸਿੰਘ ਸਜੋ, ਬਾਣੀ ਬਾਣੇ ਨਾਲ ਜੁੜੋ, ਕਿ ਜਿਹੜਾ ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਨਸ਼ਾ ਸਾਡੇ ਲਈ ਬਹੁਤ ਘਾਤਕ ਹੈ, ਸਾਡੀ ਨਸਲ ਕੁਸ਼ੀ ਕਰਨ ਦਾ ਰਾਹ ਫੜਿਆ ਹੋਇਆ। ਇਸ ਕਰਕੇ ਆਪਾਂ ਇਹ ਤੋਂ ਸੁਚੇਤ ਹੋਈਏ, ਆਪ ਹਿੰਮਤ ਮਾਰੀਏ, ਆਪ ਰਲ ਮਿਲ ਕੇ ਜਿਹੜੇ ਨੌਜਵਾਨ ਸਾਡੇ ਚਲੇ ਵੀ ਗਏ ਉਹਨਾਂ ਨੂੰ ਵੀ ਵਾਪਸ ਆਪਣੇ ਗੁਰੂ ਵੱਲ ਨੂੰ ਉਹਨਾਂ ਦਾ ਮੂੰਹ ਕਰੀਏ ਤੇ ਨਸ਼ਿਆਂ ਤੋਂ ਦਲਦਲ ਚੋਂ ਨਾ ਕੱਢੀਏ।
ਭਾਈ ਸਾਹਿਬ ਨੇ SGPC ਦੀ ਵੋਟਾਂ ਲਈ ਵੀ ਕਿਹਾ ਸੀ, ਉਹਦਾ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਸੰਗਤ ਦਾ ਜੀ।
ਹਾਂਜੀ ਠੀਕ ਹੈ ਜੀ, ਉਹਨਾਂ ਨੇ ਕਿਹਾ ਸੀ ਕਿ ਵੱਧ ਤੋਂ ਵੱਧ ਵੋਟਾਂ ਬਣਾਓ ਤੇ ਅਜੇ ਵੀ ਕਾਫੀ ਲੋਕਾਂ ਨੇ ਬਣਾਈਆਂ ਵੀ, ਜੇ ਵੀ ਅਜੇ ਅਸੀਂ ਹੁਣ ਵੀ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦੀਆਂ ਰਹਿ ਗਈਆਂ ਉਹ ਵੀ ਕੋਸ਼ਿਸ਼ ਕਰਨ ਕਿ ਕੋਈ ਆਪਣੀ ਵੋਟ ਤੋਂ ਵਾਂਝਾ ਨਾ ਰਹਿ ਜੇ। ਵਾਹਿਗੁਰੂ ਜੀ ਕਾ
ਸੋ ਬਜੇੜੀ ਵਿਖੇ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ।
ਸਮੁੱਚੀ ਟੀਮ ਨੇ ਉਹ ਕਾਰਜ ਕਰਿਆ। ਭਾਈ ਦਿਲਾਵਰ ਸਿੰਘ ਬੱਬਰ ਨੇ ਆਪਣੇ ਪ੍ਰਾਣਾਂ ਦੀ ਆਹੁਤੀ ਦਿੰਦੇ ਹੋਏ ਮਨੁੱਖੀ ਬੰਬ ਬਣ ਕੇ ਉਸ ਮੁੱਖ ਮੰਤਰੀ ਨੂੰ ਸੋਧਿਆ। ਸੋ ਕੋਈ ਇਹ ਨਿੱਜ ਦੀ ਲੜਾਈ ਨਹੀਂ ਸੀ, ਇਹ ਲੜਾਈ ਕੌਮ ਦੀ ਸੀ, ਕਿਉਂਕਿ ਕੌਮ ਨਾਲ ਹਮੇਸ਼ਾ ਧੱਕੇ ਹੁੰਦੇ ਆਏ। ਉਹਨਾਂ ਨੂੰ ਭਾਵੇਂ ਅਸੀਂ ਉਹਨੂੰ ਉਸ ਜਿਹੜਾ ਕਾਰਜ ਹੋਇਆ ਉਹਨੂੰ ਸਿਰ ਮੱਥੇ ਕਬੂਲ ਕੀਤਾ, ਪਰੰਤੂ ਸਾਡੇ ਨਾਲ ਅਨਿਆਂ ਹੋ ਰਿਹਾ ਵੀ ਜਿਹੜੀ ਕੋਰਟਾਂ ਵੱਲੋਂ ਸਜ਼ਾਵਾਂ ਵੀ ਮਿਲੀਆਂ ਉਹ ਵੀ ਪੂਰੀਆਂ ਕਰ ਗਏ, ਉਹ ਦੁੱਗਣੀਆਂ ਕਰ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਉਹਨਾਂ ਦੀ ਰਿਹਾਈਆਂ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦੇ ਖਿਲਾਫ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਸਾਹਿਬਜ਼ਾਦਾ ਅਜੀਤ ਨਗਰ ਮੋਹਾਲੀ ਵਿਖੇ। ਸੋ ਇਸ ਪੁਆਧ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ ਉਸ ਮੋਰਚੇ ਵਿੱਚ, ਕਿਉਂਕਿ ਜਿੱਥੇ ਸੰਗਤਾਂ ਉੱਥੇ ਨਿਤ ਪ੍ਰਤੀ ਹਾਜ਼ਰੀ ਭਰ ਰਹੀਆਂ, ਉੱਥੇ ਜਦੋਂ ਵੀ ਕੌਮੀ ਇਨਸਾਫ ਮੋਰਚੇ ਵੱਲੋਂ ਕੋਈ ਵੱਡਾ ਪ੍ਰੋਗਰਾਮ ਲਿਖਿਆ ਜਾਂਦਾ, ਇਹ ਪੁਆਧ ਦਾ ਸਮੁੱਚਾ ਇਲਾਕਾ ਉਸ 'ਚ ਬਹੁਤ ਵੱਡਾ ਹਿੱਸਾ ਪਾਉਂਦਾ। ਸੋ ਅਸੀਂ ਇਸ ਇਲਾਕੇ ਦੇ ਰਿਣੀ ਹੈ।
ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਭਾਵੇਂ ਦੋ ਪਾਰਟੀਆਂ ਦੀ ਸਰਕਾਰਾਂ ਪਹਿਲਾਂ ਬਣਦੀਆਂ ਰਹੀਆਂ, ਪਰੰਤੂ ਜੋ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕਰਦੇ ਰਹੇ, ਮੁੱਕਰਦੇ ਰਹੇ, ਉਹਨਾਂ ਦੇ ਪ੍ਰਬੰਧ ਤੋਂ ਦੁਖੀ ਹੋ ਕੇ ਤੁਸੀਂ ਇਹ ਤੀਜੀ ਸਰਕਾਰ ਜਿਹੜੀ ਬਣਾਈ, ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਕਹਾਉਂਦੀ ਸੀ। ਤੁਹਾਨੂੰ ਭੁਲੇਖਾ ਸੀ ਕਿ ਇਹ ਸਾਨੂੰ ਇਨਸਾਫ ਦੇਵੇਗੀ, ਕਿਉਂਕਿ ਜੇ ਬੰਦੀ ਸਿੰਘਾਂ ਦੀ ਗੱਲ ਕਰਾਂ ਮੈਂ, 2013 ਵਿੱਚ ਸ਼ਹੀਦ ਭਾਈ ਗੁਰਬਖਸ਼ ਸਿੰਘ ਨੇ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾਇਆ ਸੀ ਗੁਰਦੁਆਰਾ ਅੰਬ ਸਾਹਿਬ ਵਿਖੇ। ਉੱਥੇ ਮੌਕੇ ਦਾ ਮੁੱਖ ਮੰਤਰੀ bhagwant Mann ਆਪ ਆਇਆ, ਦਾਸ ਵੀ ਉੱਥੇ ਮੌਕੇ ਤੇ ਸੀ। ਉਹਦੇ ਸ਼ਹੀਦ ਭਾਈ ਗੁਰਬਖਸ਼ ਸਿੰਘ ਦੇ ਕੋਲ ਬੈਠ ਕੇ ਕਹਿੰਦਾ ਕਿ ਜਿਸ ਦਿਨ ਕਿਤੇ ਮੇਰੀ ਸਰਕਾਰ ਆਈ, ਮੇਰੀ ਸਰਕਾਰ ਦਾ ਪਹਿਲਾ ਕੰਮ ਹੋਏਗਾ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਦਾ। ਕਹਿੰਦਾ ਇਹ ਜਿਹੜਾ ਸੰਵਿਧਾਨ ਹੈ ਉਸ ਨੂੰ ਵੀ ਸਰਕਾਰਾਂ ਮੰਨਣ ਨੂੰ ਤਿਆਰ ਨਹੀਂ, ਪਰੰਤੂ ਅੱਜ ਉਹ ਦੇਖੀਏ ਉਹਦੀ ਸਰਕਾਰ ਵੀ ਬਣੀ। ਤੁਸੀਂ ਉਹਨਾਂ ਦੇ ਹੱਕ 'ਚ ਬਹੁਤ ਵੱਡਾ ਫਤਵਾ ਦਿੱਤਾ, 92 ਨੂੰ ਜਿਤਾ ਕੇ ਭੇਜਿਆ। ਪਰੰਤੂ ਜੇ ਅੱਜ ਗੱਲ ਕਰੀਏ, ਉਹ 92 ਪੰਜਾਬ ਦੇ ਹੱਕਾਂ ਦੀ ਗੱਲ ਕਰਨ ਨੂੰ ਇੱਕ ਵੀ ਤਿਆਰ ਨਹੀਂ, ਕਿਉਂਕਿ ਜੇ ਇਹਨਾਂ ਦੀ ਸਰਕਾਰ ਦੀ ਗੱਲ ਆਪਾਂ ਲੇਖਾ ਜੋਖਾ ਕਰੀਏ, ਜਿਹੜੇ ਫੈਸਲੇ ਪੰਜਾਬ ਤੋਂ ਖਿਲਾਫ, ਸਿੱਖਾਂ ਤੋਂ ਖਿਲਾਫ ਹੋਏ, ਉਹਨਾਂ ਤੇ ਇਹਨਾਂ ਨੇ ਕੋਈ ਆਵਾਜ਼ ਨਹੀਂ ਉਠਾਈ। ਗੱਲ ਹੋ ਰਹੀ ਸੀ SYL ਦੀ, ਭਾਈ ਬਲਵਿੰਦਰ ਸਿੰਘ ਜਟਾਣਾ ਨੇ ਉਹਨੂੰ ਰੋਕਿਆ, ਪਰੰਤੂ ਉਹ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਇੱਕ ਸਾਲ ਪਹਿਲਾਂ ਪੰਜਾਬ ਦੀ ਮੈਂਬਰਸ਼ਿਪ ਉਸ ਚੋਂ ਖਤਮ ਕਰ ਦਿੱਤੀ। ਧਿਆਨ ਦੇਣ ਵਾਲੀ ਗੱਲ ਹੈ ਕਿ ਜਿਹੜਾ ਉਹ ਮੈਨੇਜਮੈਂਟ ਬੋਰਡ ਬਣਾਇਆ ਸੀ, ਜਿਹੜਾ ਉੱਥੇ ਦੀਆਂ ਪਾਲਿਸੀਆਂ ਬਣਾਉਂਦਾ ਸੀ, ਉਹ ਪਾਲਿਸੀਆਂ ਤਿਆਰ ਕਰਕੇ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਨੂੰ ਭੇਜਦਾ ਸੀ, ਉਸ ਚੋਂ ਪੰਜਾਬ ਦੀ ਮੈਂਬਰਸ਼ਿਪ ਬਿਲਕੁਲ ਖਤਮ ਕਰਤੀ। ਕਿੰਨਾ ਧੱਕਾ, ਕੋਈ ਸਰਕਾਰ ਨੇ ਆਵਾਜ਼ ਨਹੀਂ ਉਠਾਈ। ਚੰਡੀਗੜ੍ਹ ਹੈ ਜਿਹੜਾ ਪੰਜਾਬ ਦੇ ਪਿੰਡਾਂ ਨੂੰ, ਤੁਹਾਡੇ ਪੁਆਧ ਦੇ ਇਲਾਕੇ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ। ਅੱਜ ਚੰਡੀਗੜ੍ਹ ਤੇ ਕੋਈ ਤੁਹਾਡਾ ਹੱਕ ਨਹੀਂ, ਕਿਉਂਕਿ ਪੰਜਾਬ ਇੱਕੋ ਸਟੇਟ ਹੈ, ਇੱਕੋ ਸੂਬਾ।
ਜਿਹੜਾ ਅੱਜ ਇੱਕ ਰਾਜਧਾਨੀ ਤੋਂ ਲਾਵਾਰਸ ਸੂਬਾ, ਅੱਜ ਪੰਜਾਬ ਦੀ ਕੋਈ ਰਾਜਧਾਨੀ ਨਹੀਂ ਜਿਸ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੀ ਇਹ ਰਾਜਧਾਨੀ ਹੈ। ਸੋ ਅੱਜ ਜਿਹੜਾ ਉਸ ਪੰਜਾਬ ਦੀ ਰਾਜਧਾਨੀ ਵਿੱਚ ਹੋ ਰਿਹਾ, ਇੱਥੇ ਤੱਕ ਕਿ ਉੱਥੇ ਦੇ ਸਕੂਲਾਂ 'ਚ ਪੰਜਾਬ ਦੇ ਐਡਰੈਸ ਤੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਦਿੱਤੀ ਜਾ ਰਹੀ। ਦੇਖੋ ਕਿੰਨੇ ਧੱਕੇ ਹੈ। ਆਪਾਂ ਇੱਕ ਪਾਸੇ ਤੁਰ ਜਾਂਦੇ ਹਾਂ ਵੀ ਆਮ ਆਦਮੀ ਦੀ ਸਰਕਾਰ ਬਣੀ ਹੈ, ਵਾਅਦੇ ਵੀ ਕਰਦੇ ਰਹੇ, ਪਰੰਤੂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਿਆ, ਅੱਜ ਤੱਕ bhagwant Mann ਗੱਲ ਕਰਨ ਨੂੰ ਵੀ ਤਿਆਰ ਨਹੀਂ। ਦੂਜੇ ਪਾਸੇ ਜੇ ਦੇਖੀਏ ਅਸੀਂ ਬਹੁਤ ਗਿਣਤੀ ਨਾਲ ਸੰਬੰਧਿਤ ਹੈ ਜਿਹੜੇ, ਭਾਵੇਂ ਉਹ ਗੁਜਰਾਤ ਦਾ ਮਸਲਾ ਹੋਇਆ ਬਿਲਕਿਸ ਬਾਨੋ ਦਾ, ਉਸ ਬੀਬੀ ਦੇ ਪਰਿਵਾਰ ਨੂੰ ਮਾਰਿਆ ਗਿਆ, ਬਲਾਤਕਾਰ ਕੀਤੇ ਗਏ, ਪਰੰਤੂ ਜਿਹੜੇ ਉਹਦੇ ਕਾਤਲ ਸੀ ਉਹਨਾਂ ਨੂੰ 15 ਅਗਸਤ ਵਾਲੇ ਦਿਨ ਉਹਨਾਂ ਨੂੰ ਰਿਹਾ ਕਰਕੇ ਇਸ ਤਰ੍ਹਾਂ ਪੂਜਿਆ ਗਿਆ ਕਿ ਇੱਕ ਕੌਮ ਦੇ ਦੇਵਤੇ ਹੈ। ਦੱਸੋ ਇੰਨੇ ਘਿਨਾਉਣੇ ਅਪਰਾਧ ਉਹ ਕਰਨ, ਉਹਨਾਂ ਨੂੰ ਇਸ ਤਰ੍ਹਾਂ ਇੱਕ ਪ੍ਰਮੋਟ ਕੀਤਾ ਜਾਵੇ ਕਿ ਇਹ ਬਹੁਤ ਚੰਗੇ ਇਨਸਾਨ ਹੈ। ਦੂਜੇ ਪਾਸੇ ਅਸੀਂ ਜੇ ਗੱਲ ਕਰੀਏ ਸੌਦਾ ਸਾਹਿਬ ਦੀ, ਜਿਸ 'ਚ ਸਾਡਾ ਆਪਣਾ ਜੇ ਘਰ ਕਹੀਏ ਉਹ ਵੀ ਜ਼ਿੰਮੇਵਾਰ ਹੈ, ਕਿਉਂਕਿ 2015 ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਹਨੇ ਕੌਮ ਨੂੰ ਚੈਲੰਜ ਕਰਿਆ। ਪਿੰਡ ਜਵਾਹਰਕੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਕੇ ਗਲੀਆਂ 'ਚ ਉਹਦੇ ਅੰਗ ਖਿਲਾਰੇ ਗਏ, ਪਰੰਤੂ ਇਨਸਾਫ ਕੀ ਦੇਣਾ ਸੀ ਉਸ ਮੁੱਖ ਦੋਸ਼ੀ ਨੂੰ, ਉਸ ਬਲਾਤਕਾਰੀ ਸਾਧ ਨੂੰ, ਉਸ ਕਾਤਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਿੱਤੀ ਗਈ। ਦੇਖੋ ਸਿੱਖਾਂ ਦੀ ਬਦਕਿਸਮਤੀ, ਉਸ ਮਾਫੀ ਨੂੰ ਜਾਇਜ਼ ਠਹਿਰਾਉਣ ਵਾਸਤੇ ਤੁਹਾਡੇ ਵੱਲੋਂ ਟੇਕਿਆ ਹੋਇਆ ਇੱਕ ਇੱਕ ਰੁਪਈਏ ਦਾ ਮੱਥਾ ਗੁਰੂ ਦੀ ਗੋਲਕ ਵਿੱਚੋਂ 93।
ਬੇਨਤੀ ਕੀਤੀ ਹੈ, ਇਸ ਇੰਦਰਾ ਦਾ ਸੋਧਾ ਲਾਣਾ ਹੈ। ਸੋ ਜੋ ਸਾਰਾ ਪਰਿਵਾਰ ਸੀ ਪੰਥ ਦੀ ਝੋਲੀ ਪਾ ਦਿੱਤਾ ਸੀ, ਸੋ ਸਾਨੂੰ ਵੀ ਲੋੜ ਹੈ। ਮੇਰੇ ਯਾਦ ਹੈ, ਭਾਵੇਂ ਉਸ ਸਮੇਂ ਮੇਰੀ ਵੋਟ ਨਹੀਂ ਸੀ ਬਣੀ, ਭਾਈ ਅਵਤਾਰ ਸਿੰਘ ਬੈਠੇ ਨੇ ਇੱਥੇ। ਅਸੀਂ ਸਾਰਿਆਂ ਨੇ ਜਦੋਂ ਬੀਬੀ ਬਿਮਲ ਕੌਰ ਖਾਲਸਾ ਜੀ ਮੈਂਬਰ ਆਫ ਪਾਰਲੀਮੈਂਟ ਰੋਪੜ ਤੋਂ ਬਣੇ ਸੀ, ਸੋ ਉਹਨਾਂ ਨੂੰ ਬਹੁਤ ਜ਼ੋਰ ਦੇ ਨਾਲ ਵੋਟਾਂ ਪਵਾਈਆਂ ਸੀ। ਸੋ ਸਾਡੇ ਇਲਾਕੇ ਦਾ ਮਾਣ ਹੈ। ਮੈਂ ਇੱਕ ਨਾਅਰਾ ਲਾਵਾਂਗਾ, ਸ਼ਹੀਦ ਭਾਈ ਬੇਅੰਤ ਸਿੰਘ। ਸੋ ਸਾਰਿਆਂ ਨੇ ਇਹਦਾ ਜਵਾਬ ਨਾ, ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਬੇਅੰਤ ਸਿੰਘ ਜੀ, ਬੋਲੇ ਸੋ ਨਿਹਾਲ।
Bhai Sarabjit Singh Khalsa, member of parliament Faridkot. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇੱਕ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਵਾਸਤੇ ਲੰਗਰ ਤਿਆਰ ਹੈ, ਸੋ ਸਾਰਿਆਂ ਨਾਲ ਲੰਗਰ ਛਕ ਕੇ ਜਾਣਾ। ਸਾਰਿਆਂ ਦਾ ਧੰਨਵਾਦ ਵੀ ਹੈ ਜਿਨ੍ਹਾਂ ਨੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਆਪ ਸਭ ਨੇ ਮੇਰਾ ਸਾਥ ਦਿੱਤਾ। ਜਿੱਥੇ ਤੱਕ ਤੁਹਾਡੀ ਪਹੁੰਚ ਸੀ, ਮੈਨੂੰ ਪਤਾ ਪੂਰੇ ਪੰਜਾਬ ਚੋਂ ਲੋਕਾਂ ਨੇ ਜ਼ੋਰ ਲਾਇਆ ਹੈ, ਉੱਥੇ ਪਹੁੰਚ ਕੀਤੀ ਹੈ। ਫਰੀਦਕੋਟ ਹਲਕੇ ਦੇ ਵਿੱਚ ਮੈਨੂੰ ਵੋਟਾਂ ਪਵਾਈਆਂ, ਕਾਮਯਾਬ ਕੀਤਾ, mp ਬਣਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ, ਬਹੁਤ ਮਾਣ ਮਹਿਸੂਸ ਹੋਇਆ mp ਬਣ ਕੇ। ਇਸ ਗੱਲ ਦੀ ਬਹੁਤ ਖੁਸ਼ੀ ਹੋਈ, ਮਾਣ ਵੀ ਹੋਇਆ ਕਿ 40 ਸਾਲ ਬਾਅਦ ਅੱਜ ਵੀ ਕੌਮ ਦੇ ਦਿਲਾਂ ਵਿੱਚ ਸ਼ਹੀਦ ਭਾਈ ਬੇਅੰਤ ਸਿੰਘ ਦਾ ਸਤਿਕਾਰ ਹੈ, ਪਿਆਰ ਹੈ, ਉਹਨਾਂ ਦੇ ਪਰਿਵਾਰ ਲਈ ਵੀ ਸਤਿਕਾਰ ਤੇ ਪਿਆਰ ਹੈ। ਮੈਂ ਸਾਰੀ ਕੌਮ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਸਾਥ ਦਿੱਤਾ, ਮੈਨੂੰ mp ਬਣਾਇਆ। ਸਾਧ ਸੰਗਤ ਜੀ, ਹੁਣ ਆਪਾਂ ਅੱਗੇ ਦੀ ਗੱਲ ਕਰੀਏ ਕਿ ਅੱਗੇ ਆਪਾਂ ਕੀ ਕਰਨਾ ਹੈ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਆਪਾਂ ਇਕੱਠਿਆਂ ਹੋ ਕੇ ਚੱਲੀਏ। ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਤਾਂ ਹੀ ਕੁਝ ਕਰ ਸਕਦੇ ਹਾਂ, ਇਕੱਲਾ ਇਕੱਲਾ ਬੰਦਾ ਤਾਂ ਕੁਝ ਨਹੀਂ ਕਰ ਸਕਦਾ। ਜਿੰਨੇ ਵੀ ਹੋਰ ਹਾਂ ਸਾਡੇ ਹਮ ਖਿਆਲੀ ਸੋਚ ਵਾਲੇ ਐ, ਪਾਰਟੀਆਂ ਐ, ਜਾਂ ਕੋਈ ਸਾਡੇ ਨਾਲ ਆਉਣਾ ਚਾਹੁੰਦਾ ਹੈ ਤਾਂ ਜੀ ਆਇਆਂ ਨੂੰ, ਕਿਉਂਕਿ ਅੱਜ ਹੀ ਬਾਪੂ ਜੀ ਅਕਾਲ ਤਖਤ ਸਾਹਿਬ ਤੇ ਪਾਰਟੀ ਦੀ ਅਰਦਾਸ ਕਰਕੇ ਆਏ ਐ ਕਿ ਆਪਾਂ ਛੇਤੀ ਕੋਈ ਪਾਰਟੀ ਬਣਾਵਾਂਗੇ। ਕਿਉਂਕਿ ਸਾਧ ਸੰਗਤ ਜੀ, ਹੁਣ ਬਾਈ ਇਲੈਕਸ਼ਨਾਂ ਵੀ ਐ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਆ ਰਹੀਆਂ ਐ। ਆਪਾਂ ਕਿਸੇ ਇੱਕ ਧਿਰ ਵੱਲੋਂ, ਇੱਕ ਪਾਰਟੀ ਵੱਲੋਂ ਜਿੰਨੇ ਹਮ ਖਿਆਲੀ ਐ, ਜਿਹੜੇ ਜੁੜਨਾ ਚਾਹੁੰਦੇ ਐ, ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਐ, ਕਿਉਂਕਿ ਜਿਹੜੀ ਪਾਰਟੀ ਨੂੰ ਮੈਂ ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ, ਮੈਂ ਇੱਕ ਸਰਸਰੀ ਗੱਲ ਕਰਦਾ ਵੀ ਜਿਹੜੀ ਪਾਰਟੀ ਨੂੰ ਅੱਜ ਤੱਕ ਤੁਸੀਂ ਪੰਥ ਸਮਝਦੇ ਰਹੇ ਹੋ, ਉਸੇ ਪਾਰਟੀ ਨੇ ਪੰਥ ਨੂੰ ਸੌਦੇ ਦੀਆਂ ਸੌਦੇ ਸਾਧ ਦੀਆਂ ਵੋਟਾਂ ਲਈ ਪੰਥ ਨੂੰ ਦਾਅ ਤੇ ਲਾਤਾ ਸੀ, ਮਹਾਰਾਜ ਦੀ ਬੇਅਦਬੀ ਕਰਾਤੀ, ਦੋਸ਼ੀਆਂ ਨੂੰ ਛੁਡਵਾਤਾ ਕਹਿ ਕੇ। ਸਾਧ ਸੰਗਤ, ਅਕਾਲੀਆਂ ਦੀ ਸਰਕਾਰ ਹੋਵੇ, ਮਹਾਰਾਜ ਦੀ ਬੇਅਦਬੀ ਹੋ ਜਾਵੇ ਤੇ ਦੋਸ਼ੀ ਨੂੰ ਪੁਲਿਸ ਫੜ ਲਵੇ ਤੇ ਅਕਾਲੀ ਦਲ ਦਾ ਪ੍ਰਧਾਨ ਇਹ ਗੱਲ ਕਹਿ ਕੇ ਛੁਡਾ ਦੇਵੇ ਕਿ ਸਾਡਾ ਵੋਟਾਂ ਦਾ ਨੁਕਸਾਨ ਹੁੰਦਾ, ਇਹਨਾਂ ਨੂੰ ਛੱਡ ਦਿਓ। ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੋਈ ਹੋ ਸਕਦੀ ਹੈ। ਜੇ ਅਸੀਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਸਤਿਕਾਰ ਨਹੀਂ ਕਰ ਸਕਦੇ, ਫਿਰ ਤਾਂ ਗੱਲ ਹੀ ਖਤਮ ਹੋ ਗਈ ਨਾ, ਸਾਡੇ ਵਜੂਦ ਦੀ, ਸਾਡੀ ਹੋਂਦ ਹੀ ਖਤਮ ਹੋ ਗਈ ਫਿਰ ਤਾਂ। ਫੇਰ ਵੀ ਦੇਰ ਸਹੀ, ਪਰ ਕੌਮ ਦੇ ਅੱਗੇ ਜਿਹੜਾ ਇਹ ਸੱਚ ਆ ਗਿਆ ਹੈ, ਸੁਖਬੀਰ ਨੂੰ ਤਨਖਾਹੀਆ ਕਰਾਰ ਦੇਤਾ, ਮੈਂ ਕਹਿੰਦਾ ਇਹ ਵੀ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਪਹਿਲਾਂ ਤਾਂ ਬਹੁਤ ਸ਼ਿਕਾਇਤਾਂ ਜਾਂਦੀਆਂ ਸੀ ਇਹਨਾਂ ਦੇ ਖਿਲਾਫ, ਕੋਈ ਕੁਛ ਨਹੀਂ ਸੀ ਕਰਦਾ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਕਿ ਬਣਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ, ਯੋਗ ਸਜ਼ਾ ਦਿੱਤੀ ਜਾਵੇ, ਤੇ ਤਾਂ ਕਿ ਜੋ ਹੋਰ ਵੀ ਜਿਹੜੇ ਇਹਦੇ ਵਿੱਚ ਇਨਵੋਲਵ ਹੈ ਉਹਨਾਂ ਨੂੰ ਵੀ ਜਾਂ ਅੱਗੇ ਵਾਸਤੇ ਵੀ ਲੋਕਾਂ ਨੂੰ ਕੰਨ ਹੋ ਜਾਣ ਬਈ ਜੇ ਅਸੀਂ ਇਹ ਕੰਮ ਕਰਾਂਗੇ ਤਾਂ ਇਹ ਹਾਲ ਵੀ ਹੋ ਜਾਊਗਾ। ਬਾਕੀ ਸਾਧ ਸੰਗਤ ਜੀ, ਆਪਣੇ ਸਿੰਘ ਅਮ੍ਰਿਤਪਾਲ ਸਿੰਘ ਹੈ ਡਿੱਬਰੂਗੜ ਜੇਲ੍ਹ 'ਚ, ਉਹਦੇ ਸਾਥੀ ਹੈ। ਪੰਜਾਬ 'ਚ ਵੀ 50-60 ਮੁੰਡੇ ਆ ਜੇਲ੍ਹਾਂ ਦੇ ਵਿੱਚ। ਅਸੀਂ ਬਥੇਰਾ ਕਿਹਾ ਸਰਕਾਰ ਨੂੰ, ਪਰ ਇਹ ਨਹੀਂ ਛੱਡਦੀ। ਅਮ੍ਰਿਤਪਾਲ ਸਿੰਘ ਲਈ ਤਾਂ ਪਹਿਲਾਂ ਸਹੁੰ ਚੁਕਾਉਣ ਲੱਗੇ ਹੀ ਸਾਨੂੰ ਬਹੁਤ ਮਿਹਨਤ ਕਰਨੀ ਪਈ, ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ। ਫਿਰ ਮੈਂ ਸਪੀਕਰ ਦੇ ਘਰੇ ਗਿਆ ਤਾਂ ਉਹਨੇ ਕਿਹਾ ਜੀ 5 ਤਰੀਕ ਨੂੰ ਚੁਕਾਵਾਂਗੇ ਸਹੁੰ। ਬਾਕੀ ਸਾਧ ਸੰਗਤ, ਆਪਾਂ ਜੇ ਸਰਕਾਰਾਂ ਮੰਨਦੀਆਂ ਐ, ਛੱਡਦੀਆਂ ਐ ਤਾਂ ਠੀਕ ਹੈ, ਹੋ ਸਕਦਾ ਕਿ ਆਪਾਂ ਨੂੰ ਸੰਘਰਸ਼ ਵਿੱਢਣਾ ਪਵੇ ਇਹਨਾਂ ਨੂੰ ਬਾਹਰ ਲਿਆਉਣ ਵਾਸਤੇ, ਕਿਉਂਕਿ ਸਾਧ ਸੰਗਤ ਮੈਂ ਨਹੀਂ ਸਮਝਦਾ ਕਿ ਇਹਨਾਂ ਦਾ ਕੋਈ ਦੋਸ਼ ਹੈ। ਦੇਖੋ, ਜਦੋਂ ਅਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ, ਇਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ, ਕੋਈ ਅਸਲਾ ਨਹੀਂ। ਇਹਨਾਂ ਨੇ ਨਾ ਬਾਹਰ ਕੋਈ ਗੱਲ ਹੋ ਗਈ, ਅਮਰੀਕਾ ਇੰਡੀਅਨ ਗੌਰਮੈਂਟ ਨੇ ਭੇਜਿਆ ਉੱਥੇ, ਉੱਥੇ ਗੱਲ ਕੀਤੀ ਪੰਜਾਬੀਆਂ ਨੇ ਜੀ ਇਹਨਾਂ ਨੇ ਗਲਤ ਬੰਦਾ ਚੱਕ ਲਿਆ, ਨਜਾਇਜ਼ ਇਹਨੂੰ ਪਰਚਾ ਪਾਤਾ ਹੈ। ਇੰਡੀਅਨ ਗੌਰਮੈਂਟ ਜਦੋਂ ਅਮਰੀਕਾ ਵਾਲਿਆਂ ਨੇ ਭਾਰਤ ਸਰਕਾਰ ਨੂੰ ਪੁੱਛਿਆ ਇਹਨਾਂ ਨੇ ਕੀ ਕੀਤਾ ਜੀ, ਉਹਦੀਆਂ ਜਿਹੜੇ ਬੰਦੇ ਅਸਲੇ ਨਾਲ ਹੁੰਦੇ ਆ ਉਹਦੇ ਨਾਲ ਉਹਨਾਂ ਦੀਆਂ ਫੋਟੋਆਂ ਭੇਜਤੀਆਂ, ਬਾਈ ਜੀ ਇਹ ਬੰਦਾ ਬਹੁਤ ਡੇਂਜਰਸ ਹੈ, ਇਹ ਖਰਾਬ ਕਰਦਾ ਹੈ, ਫਲਾਣਾ ਢੀਂਗੜਾ ਜੋ ਵੀ ਇਹ ਕਹਿੰਦੇ ਹੁੰਦੇ ਆ।
ਮੁੜ ਕੇ ਜਿਹੜੇ ਉੱਥੇ ਸਿੱਖ ਸੀਗੇ, ਉਹਨਾਂ ਨੇ ਅਮਰੀਕਨ ਗੌਰਮੈਂਟ ਨੂੰ ਕਿਹਾ ਜੀ ਤੁਸੀਂ ਅਮਰੀਕਨ ਗੌਰਮੈਂਟ ਨੂੰ ਕਹੋ ਬਈ ਇਹਦੇ ਤੇ ਕਿੰਨੇ ਪਰਚੇ ਆ 2 ਨੰਬਰ ਦੇ ਅਸਲੇ ਦੇ। ਜਦੋਂ ਅਮਰੀਕਾ ਵਾਲੀ ਗੌਰਮੈਂਟ ਨੇ ਪੁੱਛਿਆ ਇੰਡੀਅਨ ਗੌਰਮੈਂਟ ਨੂੰ, ਜੀ ਸਾਨੂੰ ਸਾਰੀ ਜਾਣਕਾਰੀ ਦਿਓ, ਅੰਮ੍ਰਿਤਪਾਲ ਕੋਲੇ ਕਿੰਨਾ 2 ਨੰਬਰ ਦਾ ਅਸਲਾ ਹੈ ਤੇ ਕਿੰਨੇ ਪਰਚੇ ਹੈ? ਜਵਾਬ ਜ਼ੀਰੋ, ਹੈ ਹੀ ਨਹੀਂ। ਜਦੋਂ ਕੋਈ 2 ਨੰਬਰ ਦਾ ਕੰਮ ਹੀ ਨਹੀਂ ਕਰਨਾ, ਜਿੰਨਾ ਅਸਲਾ ਹੈ ਸਾਰਾ ਲਾਇਸੈਂਸੀ ਹੈ, ਫਿਰ ਉਸ ਤੇ ਤਾਂ ਕੋਈ ਇਤਰਾਜ਼ ਹੀ ਨਹੀਂ ਹੋਣਾ ਚਾਹੀਦਾ, ਚਾਹੇ 200 ਬੰਦਾ ਹੋਵੇ, ਚਾਹੇ 500 ਹੋਵੇ, ਚਾਹੇ 5 ਹੋਵੇ। ਇਸ ਲਈ ਹੁਣ ਅੰਮ੍ਰਿਤਪਾਲ ਨੂੰ ਕਹਿੰਦੇ ਆ ਜੀ ਨੇ ਇਹਦੇ ISI ਨਾਲ ਸੰਬੰਧ ਹੈ। ਸਾਧ ਸੰਗਤ, ਜਦੋਂ ਇਹਨੂੰ ਅਰੈਸਟ ਕੀਤਾ, ਇਹਨਾਂ ਨੇ ਸਾਰੇ ਉਹਦੇ ਫੋਨ, ਲੈਪਟਾਪ ਸਾਰਾ ਕੁਝ ਫੋਲਿਆ, ਕਿਸੇ ਨਾਲ ਕੋਈ ਸੰਬੰਧ ਨਹੀਂ ਨਿਕਲਿਆ। ਹੁਣ ਇਹਨਾਂ ਨੂੰ ਪੁੱਛੇ ਬਈ ਉਹ ਜੇਲ੍ਹ 'ਚ ਤਾਂ ਹੋ ਗਏ 2 ਸਾਲ ਉਹਨੂੰ, ਤੇ ਉਹਨਾਂ ਜੇਲ੍ਹ 'ਚ ਬੈਠੇ ਨੇ ਸੰਬੰਧ ਬਣਾ ਲਏ। ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ ਐ। ਸਾਧ ਸੰਗਤ, ਜਿਹੜਾ ਵੀ ਕੌਮ ਦੀ, ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਦਾ ਹੈ, ਉਹ ਸਰਕਾਰ ਦੀਆਂ ਨਜ਼ਰਾਂ ਵਿੱਚ ਚੁੱਭਦਾ ਹੈ। ਆਹ ਝੋਟਾ ਦੇਖ ਲਓ, ਸਿਰਫ ਨਸ਼ੇ ਹੀ ਛਡਾਉਂਦਾ ਹੈ? ਨਹੀਂ, ਸਰਕਾਰ ਨੂੰ ਮਨਜ਼ੂਰ ਨਹੀਂ ਹੈ। ਅੰਮ੍ਰਿਤਪਾਲ ਕੀ ਕਰਦਾ ਸੀ? ਨਸ਼ੇ ਛਡਾਉਂਦਾ ਸੀ, ਗੁਰੂ ਦੇ ਲੜ ਲਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ। ਨਹੀਂ, ਸਰਕਾਰ ਨੂੰ ਮਨਜ਼ੂਰ ਨਹੀਂ ਹੈ। ਕਿਉਂ? ਕਿਉਂਕਿ ਸਾਧ ਸੰਗਤ ਜੀ, ਜਿਹੜਾ ਕੰਮ ਸਰਕਾਰ ਨੇ 90 ਦੇ ਦਹਾਕੇ 'ਚ ਕੀਤਾ ਹੈ, ਉਹ ਕੰਮ ਹੁਣ ਨਸ਼ਾ ਕਰਦਾ ਪਿਆ ਹੈ ਸਰਕਾਰ ਦਾ। ਇਸ ਲਈ ਇਹ ਚਾਹੁੰਦੇ ਆ ਕਿ ਪੰਜਾਬ ਦੇ ਮੁੰਡੇ, ਪੰਜਾਬ ਦੀ ਜਵਾਨੀ ਨਸ਼ਿਆਂ 'ਚ ਹੀ ਰੁੱਝ ਜਾਵੇ, ਚਿੱਟਾ ਹੀ ਪੀ ਜਾਵੇ ਤੇ ਆਪਣੇ ਹੱਕਾਂ ਦੀ ਗੱਲ ਹੀ ਨਾ ਕਰੇ। ਕੁਰਬਾਨੀਆਂ ਤਾਂ ਸਾਡੀਆਂ 90% ਹੈ ਇਸ ਦੇਸ਼ ਲਈ, ਤੇ ਸਾਨੂੰ ਰੱਖਿਆ, ਸਾਨੂੰ ਜਿਹੜਾ ਬਣਦਾ ਸਨਮਾਨ ਵੀ ਨਹੀਂ ਬਰਾਬਰ ਮਿਲਦਾ। ਅਸੀਂ ਕੁਛ ਵੀ ਕਰਦੇ ਹਾਂ, ਸਾਡੇ ਤੇ ਨਿਗਾਹ ਰੱਖੀ ਜਾਂਦੀ ਹੈ। ਅਸੀਂ ਜੇ ਆਪਣੇ ਪੰਥ ਦੀ ਚੜ੍ਹਦੀ ਕਲਾ ਲਈ ਕੁਛ ਵੀ ਕਰਦੇ ਹਾਂ ਤਾਂ ਵੀ ਸਾਨੂੰ ਸਜ਼ਾ ਹੈ। ਸਾਧ ਸੰਗਤ, ਆਪਾਂ ਸਾਰੇ ਜਾਗਰੂਕ ਹੋਈਏ, ਇਹ ਗੱਲਾਂ ਨੂੰ ਪਛਾਣੀਏ ਕਿ ਦਿੱਲੀ ਦੀ ਸਰਕਾਰ ਸਾਡੇ ਨਾਲ ਕੀ ਕੀ ਧੱਕੇ ਕਰਦੀ ਹੈ। ਆਪਾਂ ਨੂੰ ਪਛਾਣਨ ਦੀ ਲੋੜ ਹੈ, ਜਾਣਨ ਦੀ ਲੋੜ ਹੈ। ਜਿਹੜੇ ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਹੈ, ਉਹਨਾਂ ਨੂੰ ਬਾਹਰ ਲਿਆਉਣ ਦੀ ਲੋੜ ਹੈ।
ਬਾਕੀ ਸਾਧ ਸੰਗਤ, ਮੈਂ ਤੁਹਾਨੂੰ ਬੇਨਤੀਆਂ ਦੋ ਕਰਨੀਆਂ ਵੀ ਇੱਕ ਤਾਂ ਆਪਾਂ ਪਾਰਟੀ ਦਾ ਅੱਜ ਅਰਦਾਸ ਕੀਤੀ ਹੈ, ਆਪਾਂ ਪਾਰਟੀ ਦਾ ਗਠਨ ਕਰਨਾ ਹੈ। ਜਿਸ ਦਿਨ ਆਪਾਂ ਪਾਰਟੀ ਦਾ ਗਠਨ ਕਰਾਂਗੇ, ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣਾ ਹੈ, ਤੁਸੀਂ ਪਹੁੰਚਣਾ ਹੈ ਸਾਰਿਆਂ ਨੇ। ਤੇ ਦੂਜੀ ਗੱਲ ਸਾਧ ਸੰਗਤ, 31 ਅਕਤੂਬਰ ਜਿੱਦਣ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਸ਼ਹੀਦੀ ਦਿਹਾੜਾ ਸਾਡੇ ਫਾਦਰ ਸਾਹਿਬ ਦਾ, ਉਸ ਦਿਨ ਤੁਹਾਨੂੰ ਅਸੀਂ ਸੁਨੇਹਾ ਦਵਾਂਗੇ। ਅਸੀਂ ਆਪਣੇ ਹਲਕੇ 'ਚ ਕਰਾਂਗੇ, ਮੋਗੇ 'ਚ ਜਾਂ ਫਰੀਦਕੋਟ 'ਚ ਸਮਾਗਮ, ਸ਼ਹੀਦੀ ਸਮਾਗਮ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉੱਥੇ ਪਹੁੰਚਣਾ ਹੈ, ਵੱਧ ਤੋਂ ਵੱਧ ਸੰਗਤ ਨਾਲ ਲੈ ਕੇ ਉੱਥੇ ਆਇਓ ਤੁਸੀਂ। ਆਪ ਸਭ ਨੂੰ ਬੇਨਤੀ ਹੈ। ਅਖੀਰ 'ਚ ਸਾਧ ਸੰਗਤ, ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਆਪ ਸਭ ਨੇ ਮੇਰਾ ਸਾਥ ਦਿੱਤਾ, ਮੈਨੂੰ ਵੋਟਾਂ ਪਵਾਈਆਂ, mp ਬਣਾਇਆ, ਬਹੁਤ ਮਾਣ ਬਖਸ਼ਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।